ਮਿੰਟੂ ਜੀ, ਜਰਾ ਆਈਏ ਖਬਰਾਂ ਵੱਲ। ਆਪਾਂ ਵੀ ਇੱਧਰੋਂ ਤਿਆਰੀ ਕਰਦੇ ਪਏ ਸੀ, ਉੱਧਰੋਂ ਕਾਂਗਰਸ ਵਾਲਿਆਂ ਨੇ ਵੀ ਤਿਆਰੀ ਖਿੱਚੀ ਹੋਈ ਸੀ। ਸੂਚੀ ਆ ਗਈ ਹੈ, ਚਾਰ ਉਮੀਦਵਾਰ ਹੋਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਆ। ਬੇਸ਼ੱਕ ਫਿਰੋਜ਼ਪੁਰ ਹਾਲੇ ਬਾਕੀ ਹੈ, ਚਲੋ ਕੋਈ ਨਹੀਂ, ਫਿਰੋਜ਼ਪੁਰ ਦੇ ਉੱਤੇ ਜਦੋਂ ਕਿਤੇ ਗੱਲ ਖੁੱਲੀ ਮਿੰਟੂ ਜੀ ਫੇਰ ਆ ਜਾਂਗੇ। ਪਰ ਦੂਜੇ ਪਾਸੇ ਤੋਂ raja warring ਜੀ ਆ ਗਏ ਚੋਣ ਮੈਦਾਨ ਦੇ ਵਿੱਚ, ਉਧਰਲੇ ਪਾਸਿਓਂ ਸੰਗਰੂਰ ਵਾਲੇ ਸਿੰਗਲਾ ਸਾਹਿਬ ਵੀ ਆ ਗਏ ਆ, ਇੱਧਰੋਂ ਜੀਰਾ ਸਾਹਿਬ ਵੀ ਚਲੇ ਗਏ ਆ ਜੀ। ਤਾਂ ਕੁੱਲ ਮਿਲਾ ਕੇ ਮਿੰਟੂ ਜੀ, ਜੇ ਆਪਾਂ ਗੱਲਬਾਤ ਕਰ ਲਈਏ ਸਾਰੇ, ਪਹਿਲਾਂ ਤਾਂ ਚਾਰੋਂ ਉਮੀਦਵਾਰਾਂ ਦੀ ਗੱਲਬਾਤ ਕਰ ਲਈਏ, ਉਸ ਤੋਂ ਬਾਅਦ ਆਪਾਂ ਅੱਗੇ ਵੱਲ ਨੂੰ ਗੱਲ ਤੋਰ ਲੈਂਦੇ ਹਾਂ। ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਮਾਹੌਲ ਕਿੱਦਾਂ ਬਣੇ ਇਸ ਤੋਂ ਬਾਅਦ?
ਤੁਸੀਂ ਗੱਲ ਆਖੀ ਹੈ ਕਿ ਫਿਰੋਜ਼ਪੁਰ ਵਾਲੀ ਹੈ, ਉਹਨੂੰ ਸੀਟ ਨੂੰ ਫੇਰ ਖੋਲ੍ਹ ਲਵਾਂਗੇ।
ਜੀ ਜੀ,
ਉਹ ਸੀਟ ਇਸੇ ਕਰਕੇ ਤੇ ਬੰਦ ਪਈ ਹੈ ਕਿ ਸਾਡੇ ਕਿੱਲੇ ਤੋਂ ਨਾ ਕੋਈ ਖੁੱਲ੍ਹ ਜਾਵੇ। ਉਧਰੋਂ ਉਹ ਸੋਚਦੇ, ਉਧਰੋਂ ਉਹ ਸੋਚਦੇ ਆ।
ਅੱਛਾ ਜੀ,
ਇਹ ਲਓ ਮੈਂ ਵਿਚਲੀ ਗੱਲ ਖੋਲ੍ਹ ਦਿੰਦਾ,
ਅੱਛਾ, ਅੰਦਰ ਕੀ ਬਾਤ ਹੈ, ਬਸ ਠੀਕ ਹੈ ਜੀ। ਹੁਣ ਤੁਸੀਂ ਕਹਾਣੀ
ਬਸ ਵੀ ਉਹ ਕਹਿੰਦਾ ਵੀ ਕੱਟਾ ਸਾਡਾ ਨਾ ਖੁੱਲ੍ਹ ਜਾਵੇ, ਉਹ ਕਹਿੰਦਾ ਕੱਟਾ ਸਾਡਾ ਨਾ ਖੁੱਲ੍ਹ ਜਾਵੇ।
ਬਸ ਤੁਸੀਂ ਸੰਸਾਰ ਨੂੰ ਕਲੀਅਰ ਕਰ ਦਿੱਤਾ ਬਸ।
ਵੀ ਉਧਰੋਂ ਰਸਤਾ ਉਹ ਬੰਦ ਚਾਹੁੰਦੇ ਆ ਕਿ ਪਹਿਲਾਂ ਉਹ ਐਲਾਨ ਕਰ ਦੇਣ, ਉਹ ਕਹਿੰਦੇ ਆ ਕਿ ਕਿਤੇ ਇਹ ਐਲਾਨ ਕਰ ਦੇਣ ਤੇ ਫਿਰ ਉਸ ਤੋਂ ਬਾਅਦ ਕਰਾਂਗੇ।
ਜੀ
ਸੋ ਆ ਉੱਥੋਂ ਦੀ ਪੋਜੀਸ਼ਨ ਇਸ ਵੇਲੇ ਹੈਗੀ ਆ।
ਜੀ।
ਹੁਣ ਜੇ ਆਪਾਂ ਗੱਲ ਕਰੀਏ, ਦੇਖੋ ਇਹਦੇ 'ਚ ਰਾਣਾ ਗੁਰਜੀਤ ਗਰੁੱਪ ਜਿਹੜਾ ਹੈ ਉਹ ਤੁਹਾਨੂੰ ਮਿਲੇਗਾ ਬਿਲਕੁਲ ਜਿੱਦਾਂ ਕਹਿੰਦੇ ਦਿਲ ਕੇ ਅਰਮਾਂ ਆਂਸੂਓਂ ਮੇਂ ਬਹਿ ਗਏ ਹਮ ਵਫਾ ਕਰਕੇ ਵੀ ਤਨਹਾ ਰਹਿ ਗਏ, ਉਹਨਾਂ ਦਾ ਪੱਤਾ ਨਹੀਂ ਪਿਆ। ਉਹਦੇ ਵਿੱਚ
ਕਿੱਥੇ ਦੋ ਦੀ ਚਰਚਾ ਸੀ ਮਿੰਟੂ ਜੀ, ਮਾਫ ਕਰਨਾ ਤੁਹਾਨੂੰ ਮੈਂ ਟੋਕ ਦਿੱਤਾ, ਕਿੱਥੇ ਇੱਕ ਤੋਂ ਵੀ ਗਏ ਹੈ ਨਾ, ਗੱਲ ਸਹੀ ਹੈ ਬਿਲਕੁਲ ਤੁਹਾਡੀ।
ਵਿਜੇਂਦਰ ਸਿੰਗਲਾ ਚਲੇ ਗਏ ਅਨੰਦਪੁਰ ਸਾਹਿਬ।
ਜੀ
ਹੁਣ ਜੇ ਤੁਸੀਂ ਦੇਖੋ ਕਿ ਚਾਰ ਐਲਾਨ ਹੈ, ਚਾਰਾਂ ਚੋਂ ਇੱਕ ਹਿੰਦੂ ਫੇਸ ਹੈ।
ਜੀ।
ਤੁਹਾਨੂੰ ਯਾਦ ਹੋਣਾ ਚਾਹੀਦਾ ਆ ਕਿ ਜਿਸ ਵੇਲੇ ਮੁੱਖ ਮੰਤਰੀ ਸੁਨੀਲ ਜਾਖੜ ਬਣਦੇ ਬਣਦੇ ਰਹਿ ਗਏ ਸੀਗੇ, ਉਦੋਂ ਵੀ ਗਰਾਰੀ ਕੁਝ ਲੋਕਾਂ ਦੀ ਇਦਾਂ ਹੀ ਫਸੀ ਸੀ, ਤੁਹਾਨੂੰ ਯਾਦ ਹੋਣਾ।
ਜੀ।
ਅੱਜ ਤੱਕ ਵੀ ਸੁਨੀਲ ਜਾਖੜ, ਚਾਚਾ ਚੌਧਰੀ ਇਹ ਮਲਾਲ ਜ਼ਾਹਰ ਕਰਦੇ ਆ ਕਿ ਹਿੰਦੂ ਸਿੱਖ ਦਾ ਮਸਲਾ ਬਣਾ ਦਿੱਤਾ ਗਿਆ, ਉੱਥੇ ਪੰਜਾਬੀਅਤ ਦੇ ਲਿਹਾਜ਼ ਨਾਲ ਨਹੀਂ ਦੇਖਿਆ ਗਿਆ।
ਜੀ।
ਤਾਂ ਇੱਥੇ ਵੀ ਕਿਤੇ ਨਾ ਕਿਤੇ ਜੋ ਆਪਾਂ ਵੇਖ ਰਹੇ ਹਾਂ ਕਿ ਰਾਣਾ ਗੁਰਜੀਤ ਗਰੁੱਪ ਬਿਲਕੁਲ ਨਦਾਰਦ ਹੋ ਗਿਆ ਇਸ ਸੂਚੀ 'ਚ, ਤਾਂ ਕਿਤੇ ਨਾ ਕਿਤੇ ਇਉਂ ਲੱਗਦਾ ਹੈ ਕਿ ਜਿੱਦਾਂ ਹਿੰਦੂ ਸਿੱਖ ਸਮੀਕਰਨ ਜਿਹੜੇ ਆ ਉਹ ਬਣਾਏ ਗਏ ਨੇ।
ਜੀ।
ਤੇ ਬਣਾਉਣ ਵਾਲੇ ਕਿਹੜੇ ਹੁੰਦੇ ਆ? ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਧੜੇ ਹੁੰਦੇ ਨੇ ਜਿਹੜੇ ਮਤਲਬ ਕਿ ਕਿਸੇ ਵੀ ਤਰੀਕੇ ਨਾਲ ਜਦੋਂ ਕਿਸੇ ਤਾਕਤਵਰ ਬੰਦੇ ਨੂੰ ਨਹੀਂ ਰੋਕ ਪਾਉਂਦੇ, ਫਿਰ ਉਹ ਮਜ਼ਹਬ ਤੇ ਚਲੇ ਜਾਂਦੇ, ਜਾਤ ਸਮੀਕਰਨ ਤੇ ਚਲੇ ਜਾਂਦੇ। ਭਾਰਤ ਦੀ ਪੋਲਿਟਿਕਸ ਜਿਹੜੀ ਆ ਬਹੁਤ ਟੇਢੀ ਹੈ, ਕਸੂਤੀ ਹੈ। ਸੋ ਇਸ ਲਿਹਾਜ਼ ਦੇ ਨਾਲ ਇਸ ਨੂੰ ਦੇਖ ਸਕਦੇ ਆ ਤੁਸੀਂ ਕਿ ਰਾਣਾ ਗੁਰਜੀਤ ਰਾਣਾ ਗੁਰਜੀਤ ਦਾ ਗਰੁੱਪ ਜਿਹੜਾ ਇਸ ਸੂਚੀ ਚੋਂ ਰਹਿ ਗਿਆ, ਗੱਡੀਓਂ ਰਹਿ ਗਿਆ, ਤਾਂ ਉਹਦਾ ਵੱਡਾ ਕਾਰਨ ਇਹੀ ਹੈ ਕਿ ਸ਼ਾਇਦ ਇਹ ਸਮੀਕਰਨ ਜਿਹੜੇ ਆ ਉਹ ਤੈਅ ਕੀਤੇ ਗਏ। ਦੂਜੀ ਗੱਲ ਹੁਣ ਕਿ ਸੀਟਾਂ ਦੇ ਲਿਹਾਜ਼ ਨਾਲ ਦੇਖੋਗੇ ਤਾਂ ਕੁਲਵੀਰ ਜੀਰਾ ਜਿਹੜੇ ਵਿਧਾਇਕੀ ਹਾਰ ਗਏ, ਉਹਨਾਂ ਨੂੰ ਉਤਾਰ ਦਿੱਤਾ ਗਿਆ ਮੈਦਾਨ 'ਚ।
ਹਾਂ, ਇਹ ਬੜੀ ਇੰਟਰਸਟਿੰਗ ਗੱਲ ਆ, ਕਿਤੇ ਮਤਲਬ ਇਹਨਾਂ ਨਾਲ ਵੱਡੇ ਵੱਡੇ ਕਹਿ ਲਓ ਕਿ ਕੱਦਾਵਰ ਨੇਤਾ ਪਏ ਸੀਗੇ।
ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿੱਥੋਂ ਆਉਂਦੇ ਨੇ ਮਾਲਵਾ 'ਚੋਂ, ਉਹ ਸਾਰੀ ਜੇ ਤੁਸੀਂ ਲੋਕ ਸਭਾ ਹਲਕੇ ਦੀ ਉੱਥੇ ਦੀ ਦੇਖੋਗੇ, ਜਿੰਨੀ ਵੀ ਨੌ ਵਿਧਾਨ ਸਭਾ ਹਲਕਿਆਂ ਦੀ ਸੂਚੀ ਹੈ, ਉਹਦੇ 'ਚ ਉਹ ਇਕਲੌਤੇ ਨੇ ਜੀਰੇ ਤੋਂ, ਮਾਲਵੇ ਤੋਂ, ਦੂਜੇ ਆ ਗਏ ਦੁਆਬੇ ਤੇ ਮਾਝੇ ਦੇ।
ਜੀ, ਹਾਂਜੀ,
ਤਾਂ ਇਹ ਬੜੀ ਇੰਟਰਸਟਿੰਗ ਗੱਲ ਹੈ, ਕੁਲਬੀਰ ਸਿੰਘ ਜੀਰਾ ਤੇ ਦਾਅ ਖੇਡਿਆ ਗਿਆ। ਤੇ ਇਹ ਕੁਲਬੀਰ ਸਿੰਘ ਜੀਰਾ ਵੀ ਜੇ ਤੁਸੀਂ ਦੇਖ ਲਓਗੇ ਤਾਂ ਇਹ ਦੂਸਰੇ ਸਿੱਧੂ ਸਾਹਿਬ ਹੀ ਆ, ਬਠਿੰਡੇ ਦੇ ਲਿਹਾਜ਼ ਨਾਲ ਜੇ ਦੇਖੋ,
ਹਾਂ ਜੀ ਜੀ, ਉਸ ਤਰੀਕੇ ਨਾਲ ਜੇ ਆਪਾਂ ਦੇਖੀਏ
ਉਸ ਤਰੀਕੇ ਨਾਲ ਹੀ ਸਰਪ੍ਰਾਈਜ਼ ਕੀਤਾ ਗਿਆ, ਉਸ ਤਰੀਕੇ ਨਾਲ ਹੀ ਕਹਿ ਲਓ ਕਿ ਜਦੋਂ ਵੱਡੇ ਚਿਹਰੇ ਮੈਦਾਨ 'ਚ ਉਤਾਰੇ ਗਏ, ਤਾਂ ਜਿੱਦਾਂ ਹੁਣ ਹੁਸ਼ਿਆਰਪੁਰ ਤੋਂ ਯਾਮਨੀ ਗੋਮਰ, ਉਹਨਾਂ ਦਾ ਜ਼ਿਕਰ ਤੱਕ ਨਹੀਂ ਆਇਆ ਕਦੇ ਹੁਣ ਖਬਰਾਂ 'ਚ, ਬਿਲਕੁਲ ਗੈਰ ਸਰਗਰਮ, ਤੇ ਯਕਦਮ ਉਹ ਇਹਨਾਂ ਨੇ ਮੈਦਾਨ 'ਚ ਉਤਾਰ ਦਿੱਤਾ। ਕਦੇ-ਕਦੇ ਫਿਰ ਉਹ ਚਰਚਾ ਚੱਲਦੀ ਆ ਕਿ ਬਈ ਕੁਝ ਸੀਟਾਂ ਤੇ ਇੱਕ ਦੂਜੇ ਨੂੰ ਫਾਇਦਾ ਦਿੱਤਾ ਗਿਆ ਹਾਈ ਕਮਾਨ ਵੱਲੋਂ। ਹੁਣ ਪਤਾ ਨਹੀਂ ਇਹਦੇ 'ਚ ਕਿੰਨਾ ਕੁ ਸ਼ੱਕ ਆ, ਕਿੰਨਾ ਕੁ ਸੱਚ ਆ, ਕਿੰਨਾ ਕੁ ਕੱਚ ਆ।
ਜੀ, ਪਰ ਇਹ ਰੌਲਾ ਰੱਪਾ ਵਧੀ ਜਾਂਦਾ ਲਗਾਤਾਰ।
ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਕਹਿ ਲਓ ਕਿ ਬੜਾ ਸਰਪ੍ਰਾਈਜ਼ਿੰਗ ਮੂਵ ਸੀਗਾ। ਕਾਂਗਰਸ ਦੀ ਅੱਜ ਕੱਲ੍ਹ ਹਾਈ ਕਮਾਂਡ ਦੀ ਵੀ ਆਦਤ ਮੋਦੀ ਸਾਹਿਬ ਵਰਗੀ ਬਣ ਗਈ ਆ, ਸਰਪ੍ਰਾਈਜ਼ ਬਹੁਤ ਕਰਦੇ ਨੇ ਜਨਤਾ ਨੂੰ। ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਗੁਰਦਾਸਪੁਰ 'ਚ ਤੇ ਨੋ ਡਾਊਟ ਉਹਨਾਂ ਦਾ ਵੱਡਾ ਚਿਹਰਾ ਮੈਦਾਨ 'ਚ ਉਤਾਰ ਦਿੱਤਾ।
ਹਾਂ ਜੀ, ਰੰਧਾਵਾ ਸਾਹਿਬ, ਹਾਂਜੀ
ਹਨ, ਉਹ ਹੈਗੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਹਨ ਹੈਗੇ ਨੇ, ਵੱਡੇ ਚਿਹਰੇ ਨੇ। ਪਰ ਬਾਜਵੇ ਬਾਜਵੇ ਦੋ ਭਰਾ ਨਹੀਂ, ਦੋ ਤਾਂ ਹੁਣ ਇੱਕ ਇੱਕ ਉੱਧਰ ਵੰਡਿਆ ਗਿਆ, ਇੱਕ ਉੱਧਰ ਵੰਡਿਆ ਗਿਆ। ਬਾਜਵੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੀ ਹੈ ਨਾ।
ਜੀ,
ਤਾਂ ਗੱਲ ਇਹ ਆ ਕਿ ਉੱਥੇ ਹੁਣ ਚਿਹਰਾ ਬਹੁਤ ਵੱਡਾ ਮੈਦਾਨ 'ਚ ਉਤਾਰ ਦਿੱਤਾ ਹੈ, ਪਰ ਕੀ ਉਹ ਧੜੇਬੰਦੀ, ਜਿਵੇਂ ਆਪਾਂ ਅੱਗੇ ਦੇਖਿਆ ਕਿ ਪਾੜਾ ਸਾਹਿਬ ਜਿਹੜੇ ਆ ਉਹ ਆਪਣੇ ਭਰਾ ਵਾਸਤੇ ਚਾਰਾ ਮਾਰ ਰਹੇ ਸੀਗੇ, ਪਾੜਾ ਮਾਰ ਰਿਹਾ ਸੀ ਚਾਰਾ, ਹਾਂਜੀ, ਕਿ ਭਰਾ ਨੂੰ ਟਿਕਟ ਮਿਲ ਜਾਵੇ।
ਬਰਿੰਦਰ ਮੀਤ ਜੀ ਜੀ, ਅੱਛਾ ਜੀ, ਪਰ ਦਾ ਫੱਬਿਆ ਨੂੰ ਉਹਨਾਂ ਦਾ ਵੀ
ਹਾਂਜੀ, ਹੁਣ ਕੀ ਉਹ ਸਾਰਿਆਂ ਨੂੰ ਨਾਲ ਲੈ ਕੇ ਤੁਰ ਪਾਉਂਦੇ ਆ? ਵੈਸੇ ਗੁਰਦਾਸਪੁਰ ਤੋਂ ਜੇ ਆਪਾਂ ਦੇਖੀਏ ਕੋਈ ਕਮਜ਼ੋਰ ਚਿਹਰਾ ਨਹੀਂ ਹੈ ਰੰਧਾਵਾ ਸਾਹਿਬ, ਤਜਰਬੇਕਾਰ ਨੇ, ਐਸੀ ਗੱਲ ਨਹੀਂ ਹੈ।
ਜੀ ਜੀ।
ਤੇ ਬਾਕੀ ਰਹਿ ਗਿਆ ਬਈ ਲੁਧਿਆਣਾ। ਹੁਣ ਲੁਧਿਆਣੇ ਤੋਂ ਅੱਗੇ ਕੀ ਜਾਣਾ, ਰਹਿ ਕੀ ਗਿਆ ਉੱਥੇ? ਉਹ ਪ੍ਰਧਾਨ ਨੂੰ ਉਹਨਾਂ ਨੇ ਆਖਿਆ ਕਿ ਲੈ ਵੀ ਪ੍ਰਧਾਨ, ਦੇ ਕੇ ਮੁੱਛ ਨੂੰ ਵੱਟ ਜਰਾ ਆ ਜਾ ਮੈਦਾਨ 'ਚ, ਹੁਣ ਹੁਣ ਤੇਰੇ ਤੇ ਸੁੱਟ ਦਿੱਤੀਆਂ, ਹੁਣ ਤੂੰ ਖੁੱਲ੍ਹਾ ਹੀ ਖੇਡ
ਨਹੀਂ, ਕਹਿ ਦੇਣਗੇ ਪ੍ਰਧਾਨ ਸਾਹਿਬ ਨੂੰ ਵੀ, ਪ੍ਰਧਾਨ ਸਾਹਿਬ ਤੁਹਾਡੇ ਬਾਰੇ ਦੇਖੋ ਬੜੀਆਂ ਚਰਚਾਵਾਂ ਨੇ, ਕਦੇ ਕਹਿੰਦੇ ਬਠਿੰਡੇ ਨਹੀਂ ਲੜਾਇਆ ਧੱਕਾ ਕਰਕੇ
ਆ। ਤੁਸੀਂ ਇਹ ਦੇਖੋ, ਇਹ ਵੀ ਕਿੱਡਾ ਦਿਲਚਸਪ ਮੂਵ ਹੈ ਨਾ, ਬਠਿੰਡੇ ਤੋਂ ਕਿਉਂ ਨਹੀਂ ਲੜੇ ਜੀ, ਕੀ ਹੋਇਆ ਕੀ ਨਹੀਂ ਹੋਇਆ।
ਜੀ, ਫਿਰੋਜ਼ਪੁਰ ਦਾ ਵੀ ਚਰਚਾ ਉੱਠੀ ਸੀ ਕਿੰਨੀ।
ਵੈਸੇ ਉਹਨਾਂ ਨੇ ਇੱਕ ਇੰਟਰਵਿਊ 'ਚ ਸਾਫ਼ ਕਰ ਦਿੱਤਾ ਸੀ ਵੜਿੰਗ ਸਾਹਿਬ ਨੇ ਕਿ ਪਾਰਟੀ ਨੇ ਨਹੀਂ ਕਿਹਾ, ਜੇ ਪਾਰਟੀ ਕਹੇ ਕਿ ਮੈਂ ਲੜੂੰਗਾ ਹੀ ਲੜੂੰਗਾ,
ਹਾਂ, ਇਹ ਗੱਲ ਉਹਨਾਂ ਦੀ ਬੜੀ ਉਹ ਲੱਗੀ
ਇਹ ਗੱਲ ਕਹੀ ਸੀ। ਪਰ ਲੋਕ ਅੱਜ ਕੱਲ੍ਹ ਉਹਨਾਂ ਦੀ ਗੱਲ ਨੂੰ ਮੰਨਦੇ ਨਹੀਂ ਹੈ, ਕਿਉਂਕਿ ਤੁਹਾਨੂੰ ਪਤਾ ਨਾ ਉਹਨਾਂ ਦੇ ਖਿਲਾਫ ਵੀ ਜਿਵੇਂ ਇੱਕ ਨੈਰੇਟਿਵ ਹੁੰਦਾ ਨਾ, ਉਹ ਚਲਾਇਆ ਗਿਆ ਕਿ ਇਹ ਤਾਂ ਫਿਕਸ ਗੇਮ ਖੇਡਦੇ ਆ ਜੀ। ਪਰ ਹੁਣ ਜੇ ਤੁਸੀਂ ਵੇਖੋਗੇ ਤਾਂ raja warring ਨੂੰ ਝੋਕ ਦਿੱਤਾ ਗਿਆ। raja warring ਵੀ ਚਾਹਣਗੇ ਕਿ ਐਸੀ ਲੜਾਈ ਲੜਨ ਕਿ ਘੱਟੋ ਘੱਟ ਹੁਣ ਉਹ ਜਿਹੜਾ ਦਾਗ ਹੈ ਉਹ ਲਹਿ ਜਾਵੇ।
ਤੇ ਲੜਾਈ ਤਾਂ ਤਗੜੀ ਬਣ ਗਈ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਬੈਂਸਾਂ ਨੇ ਵੀ ਸੱਦ ਲਈ ਹੈ ਮੀਟਿੰਗ।
ਲੁਧਿਆਣੇ ਤਾਂ ਪੂਰਾ।
ਉਹਨਾਂ ਨੇ ਆਖਿਆ ਆ ਜਾਓ ਵੀਰੋ, ਤੁਸੀਂ ਵੀ ਆ ਜਾਓ ਹੁਣ ਇੱਕ ਵਾਰੀ ਨਾ।
ਅੱਛਾ ਜੀ, ਅੱਛਾ,
ਉਹ ਕਹਿੰਦੇ ਵੀ ਤੁਸੀਂ ਵੀ ਆ ਜਾਓ ਸਾਰੇ ਜਾਣੇ, ਆਪਾਂ ਵੀ ਇੱਕ ਵਾਰੀ।
ਉਹ ਕਹਿੰਦੇ ਨੇ ਕਿ ਗਿੱਦੜਬਾਹੋਂ ਲਾਰੀ ਲੈ ਕੇ ਰਾਜਾ ਆਊਗਾ ਤੇ ਆਪਾਂ ਵੀ ਤਿਆਰ ਹੋ ਜਾਈਏ ਪਹਿਲਾਂ ਪਹਿਲਾਂ।
ਹਾਂਜੀ ਹਾਂਜੀ, ਕਿਉਂਕਿ ਦੇਖੋ ਪਤਾ ਕੀ ਸੀਗਾ, ਵੈਸੇ ਤੇ raja warring ਆਉਣ ਕਰਕੇ ਭਾਵੇਂ ਕੰਮ ਥੰਮ ਜਾਵੇ, ਕਿਉਂਕਿ ਬੰਦੇ ਬੰਦੇ ਕੱਢਣ ਲੱਗਿਆ ਮਿੰਟ ਹੀ ਮਾਰਦਾ raja warring, ਤੁਹਾਨੂੰ ਪਤਾ ਹੈ।
ਜੀ ਜੀ
ਦੋ ਚੀਜ਼ਾਂ ਹੋ ਰਹੀਆਂ ਸਨ, ਇੱਕ ਤੇ ਬਰਾੜ, ਦਰਸ਼ਨ ਬਰਾੜ ਦਾ ਸੁਪੁੱਤਰ, ਉਹ ਬੈਠਕਾਂ ਮਾਰ ਰਿਹਾ ਸੀ ਕਿਉਂਕਿ ਚਰਚਾ ਕੱਲ ਦੀ ਚੱਲਦੀ ਪਈ ਸੀ।
ਹਾਂਜੀ, ਕਮਲਜੀਤ ਜੀ।
ਉਹਨੇ ਆਖਿਆ ਆ ਜਾ ਮਾਸੀ ਦਾ ਪੁੱਤਾ, ਦੇਣਾ ਤੈਨੂੰ ਚਾਹ ਨਾਲ ਆਂਡਾ ਜਰਾ, ਮੈਂ ਲੜੂੰਗਾ ਤੇਰੇ ਕੋਲ।
ਹਾਂ, ਉਹ ਤਾਂ ਕਹਿੰਦੇ ਆਜ਼ਾਦ ਵੀ ਪੂਰਾ ਤਿਆਰ ਹੈ।
ਹਾਂਜੀ ਹਾਂਜੀ, ਬਰਾੜ ਕਹਿੰਦਾ ਵੀ ਮੈਂ ਆ ਜਾਵੇ ਮਿਲਦਾ ਤੈਨੂੰ।
ਜੀ
ਫਿਰ ਦੂਸਰੇ ਪਾਸੇ ਇੱਕ ਹੋਰ ਕੱਲ ਮੈਂ ਵੇਖਿਆ, ਮੈਂ ਕੱਲ ਵਿਹਲਾ ਹੀ ਸੀਗਾ ਤੇ ਵੇਖਣ ਤੇ ਹੀ ਸੀਗਾ, ਕਦੇ ਮੈਚ ਦੇਖ ਲਿਆ, ਕਦੇ ਖਬਰਾਂ ਦੇਖ ਲਈਆਂ ਤੇ ਕਦੇ ਇੱਧਰ ਉੱਧਰ ਦਾ ਦੇਖ ਲਿਆ ਮੇਲਾ।
ਜੀ।
ਹੁਣ ਉੱਥੇ ਕੀ ਹੋ ਰਿਹਾ ਸੀ ਲੁਧਿਆਣੇ, ਆਸ਼ੂ ਦੇ ਸਮਰਥਕ ਕਹਿ ਰਹੇ ਸੀ ਕਿ ਜੇ ਕੋਈ ਬਾਹਰੀ ਆਏ ਤਾਂ ਫੇਰ ਜੈ ਸ਼੍ਰੀ ਰਾਮ ਹੋਏਗਾ।
ਅੱਛਾ, ਮਤਲਬ ਤਾਂ ਸਾਫ਼ ਹੈ
ਮਤਲਬ ਸਾਫ਼ ਸੀ ਕਿ ਜੇ ਵਿਜੇਂਦਰ ਸਿੰਗਲਾ ਨੂੰ ਇੱਥੇ ਲਿਆਂਦਾ ਜਾਂਦਾ ਜਾਂ ਕੋਈ ਹੋਰ ਆਉਂਦਾ ਤਾਂ ਫਿਰ ਜੈ ਸ਼੍ਰੀ ਰਾਮ ਹੋ ਜਾਣਾ। ਜੈ ਸ਼੍ਰੀ ਰਾਮ ਦਾ ਭਾਵ ਤੁਸੀਂ ਸਮਝਦੇ ਹੋ।
ਜੀ।
ਤਾਂ raja warring ਹੁਣ ਇਹ ਹੈ ਕਿ ਟਿਕਾ ਸਕਦਾ, ਪਰ ਗੱਲ ਇਹ ਆ ਕਿ ਤਗੜੀ ਟੱਕਰ ਬਣ ਗਈ ਆ। ਰਵਨੀਤ ਬਿੱਟੂ ਨੂੰ ਹਰਾਉਣ ਵਾਸਤੇ ਕਾਂਗਰਸ ਜਿਹੜੀ ਆ ਪੂਰਾ ਜ਼ੋਰ ਲਾਏਗੀ ਉੱਥੇ। ਗੁਰਕੀਰਤ ਕੋਟਲੀ ਦਾ ਵੀ ਵਿੱਚ ਨਾਂ ਚੱਲਿਆ ਸੀਗਾ, ਪਰ ਉਹ ਸਾਰੇ ਕਿਆਫੇ ਜਿਹੜੇ ਸੀਗੇ, ਕਿਆਸ ਰਾਈਆਂ ਸੀਗੀਆਂ, ਉਹ ਹੁਣ ਮਨਫੀ ਹੋ ਗਈਆਂ ਬਿਲਕੁਲ।
ਜੀ ਹਾਂ, ਟਿਕਟ ਲਈ
ਤੇ ਟੱਕਰ ਜਿਹੜੀ ਹੈ ਲੁਧਿਆਣੇ 'ਚ ਵੱਡੀ ਹੈ, ਪਰ ਮੈਂ ਸਮਝਦਾ ਕਿ ਗੁਰਦਾਸਪੁਰ 'ਚ ਵੀ ਫਾਈਟ ਕੋਈ ਛੋਟੀ ਨਹੀਂ ਹੈ। ਗੁਰਦਾਸਪੁਰ 'ਚ ਵੀ ਚਿਹਰੇ ਦੇਖ ਲਓ, ਬੱਬੂ ਪੁਰਾਣਾ ਇਹਨਾਂ ਦਾ ਨੇਤਾ, ਪੁਰਾਣਾ ਵਿਧਾਇਕ, ਫਿਰ ਆ ਗਿਆ ਰੰਧਾਵਾ, ਫਿਰ ਉਧਰੋਂ ਆਪਾਂ ਜੇ ਦੇਖੀਏ ਤੇ ਅਕਾਲੀ ਦਲ ਵੱਲੋਂ ਡਾਕਟਰ ਚੀਮਾ, ਮਤਲਬ ਕਿ ਚਿਹਰੇ ਤਾਂ ਤਗੜੇ ਜੁੜ ਗਏ ਨੇ ਉੱਥੇ ਵੀ, ਜੇ ਆਪਾਂ ਵੇਖੀਏ ਤਗੜੇ ਚਿਹਰੇ ਆ ਉੱਥੇ ਵੀ।
ਜੀ ਜੀ ਜੀ, ਚੀਮਾ ਸਾਹਿਬ ਵੀ ਕੋਈ ਹਾਂ ਕੱਦਾਵਰ ਨੇਤਾ ਨੇ ਸਾਰੇ ਜੀ। ਜੀ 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 ਜੀ। ਬਾਕੀ ਤਰ੍ਹਾਂ ਵੜਿੰਗ ਸਾਹਿਬ ਦਾ ਕੀ ਬਣਦਾ ਉਹ ਸਮਾਂ ਪਤਾ ਲੱਗੂਗਾ, ਕਿਉਂਕਿ ਵੜਿੰਗ ਸਾਹਿਬ ਦੇ ਉੱਤੇ ਅੱਖ ਵੜਿੰਗ ਸਾਹਿਬ ਦੇ ਉੱਤੇ ਅੱਖ ਪਹਿਲਾਂ ਹੀ ਬਹੁਤ ਜ਼ਿਆਦਾ ਸੀ ਲੋਕਾਂ ਦੀ।
ਬੰਨਾ ਤਾਂ ਦੇਖੋ ਟੱਕਰ ਬਣ ਗਈ ਆ। ਮੈਂ ਇਹ ਗੱਲ ਇਹ ਗੱਲ ਮੈਂ ਮੁੱਢਲੇ ਤੌਰ ਤੇ ਕਹਿ ਦਿੰਦਾ ਕਿ ਟੱਕਰ ਉੱਥੇ ਤਗੜੀ ਬਣੂਗੀ ਲੁਧਿਆਣੇ।
ਹਾਂ ਜੀ
ਬੈਂਸ ਬ੍ਰਦਰ ਦੇਖੋ ਜੋ ਮਰਜ਼ੀ ਆ, ਬੈਂਸ ਆਪਣਾ ਆਧਾਰ ਰੱਖਦੇ ਆ। ਅੱਜ ਉਹ ਕਿਸ ਕਿਸ਼ਤੀ ਤੇ ਸਵਾਰ ਹੁੰਦੇ ਆ ਜਾਂ ਕਹਿੰਦੇ ਕਿ ਮਿੱਤਰਾ ਲਿਆਓ ਫੜੋ ਚੱਪੂ ਤੇ ਆਪਾਂ ਆਪ ਹੀ ਠੱਲੀਏ ਕਿਸ਼ਤੀ, ਉਧਰ ਵੀ ਨਿਗਾਹ ਬਣੀ ਰਹੇਗੀ ਨਾ।
ਜੀ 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 ਜੀ
ਉਹਨਾਂ ਦਾ ਵੀ ਲੁਧਿਆਣੇ ਏਰੀਏ ਦੇ ਵਿੱਚ ਆਪਣਾ ਇੱਕ ਬੇਸ ਹੈ।
ਜੀ ਜੀ। ਇੱਕ ਵੀਰ ਇਧਰੋਂ ਪਿਕ ਫਾਈਵ ਇਹ ਕਹਿੰਦੇ ਜੀ ਲੁਧਿਆਣਾ ਦੇ ਵਿੱਚ ਕਹਿੰਦੇ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵਿੱਚ ਟੱਕਰ ਰਹੂ, raja warring ਤੀਜੇ ਨੰਬਰ ਦੇ ਉੱਤੇ ਰਹਿਣਗੇ। ਬਈ ਇਹ ਤਾਂ ਬਈ ਸਮਝ ਨਹੀਂ ਆ ਰਹੀ ਤੀਜੇ ਤੇ, ਪਰ
ਫਿਰ raja warring ਤਾਂ ਰਾਜਾ raja warring, ਚਲੋ ਆਪਾਂ ਇਹਨਾਂ ਦੀ ਗੱਲ ਜੇ ਮੰਨ ਲਈਏ ਤੀਜੇ ਨੰਬਰ ਤੇ, ਤਾਂ raja warring ਤਾਂ ਇਹਦਾ ਮਤਲਬ ਹੈ ਕਿ ਆਪਦਾ ਕੈਰੀਅਰ ਹੀ ਦਾਅ ਤੇ ਲਵਾ ਬੈਠਾ ਫਿਰ,
ਗੱਲ ਠੀਕ ਹੈ ਬਿਲਕੁਲ। ਕਿੱਥੇ ਤਾਂ ਉਹ ਆਖ ਦੇਣਗੇ ਕਿ ਮੁੱਖ ਮੰਤਰੀ, ਜਿੱਦਾਂ ਤੁਸੀਂ ਕਿਹਾ ਸੀ ਵੀ ਕੁੰਡਲੀ 'ਚ ਮੁੱਖ ਮੰਤਰੀ ਲਿਖਾਇਆ, ਤੇ ਉਹ ਕਹਿਣਗੇ ਭਾਈ ਤੂੰ
ਕਿਉਂਕਿ ਹਾਂਜੀ ਮੇਰਾ ਮੁੱਖ ਮੰਤਰੀ ਤੇ ਇੱਕ ਵਾਰੀ, ਕਿਉਂਕਿ ਜਦੋਂ ਕਿਸੇ ਆਪਾਂ ਅੱਗੇ ਦੇਖਿਆ ਕਿ ਜਿਹੜੇ ਪ੍ਰਧਾਨ ਇੱਕ ਵਾਰੀ ਇਲੈਕਸ਼ਨ ਹਾਰ ਜਾਂਦੇ ਆ ਨਾ, ਚਾਹੇ ਉਹ ਸਾਬਕਾ ਪ੍ਰਧਾਨ ਹੁਣ ਕੇਪੀ ਦੇਖ ਲਓ, ਨਵਜੋਤ ਸਿੱਧੂ ਦੇਖ ਲਓ, ਦੁੱਲੋ ਹੋਰੀਂ ਦੇਖ ਲਓ ਕਿੱਥੇ ਬੈਠੇ ਨੇ।
ਤੇ ਜਾਖੜ ਸਾਹਿਬ ਹੋਰੀ ਨੂੰ ਕਿਹਾ ਛੱਡਣਾ, ਉਹ ਵੀ ਵਿੱਚ ਹੀ ਹੈ
ਸੁਨੀਲ ਜਾਖੜ, ਉਹ ਹਾਂਜੀ, ਉਹ ਤੇ ਪਾਰਟੀ ਬਦਲ ਕੇ ਉਹ ਦੇਖ ਲਓ ਵੀ ਕਿੱਥੇ ਅੱਜ ਕੱਲ੍ਹ ਬੈਠੇ ਆ।
ਜੀ।
ਇਹ ਹੁੰਦੀ ਬੁਰੀ ਆ ਮੁੜ ਕੇ। ਤਾਂ ਇਹ ਨਹੀਂ ਮੈਂ ਕਹਿੰਦਾ, ਮੈਨੂੰ ਨਹੀਂ ਲੱਗਦਾ ਕਿ ਤੀਜੇ ਚੌਥੇ ਵਾਲਾ ਮਸਲਾ ਮਸਲਾ ਮਗੂਗਾ।
ਜੀ
ਕਾਂਗਰਸ ਦਾ ਉੱਥੇ ਯਾਰ ਬਹੁਤ ਆਧਾਰ ਹੈਗਾ ਲੁਧਿਆਣੇ 'ਚ, ਜੇ ਮਿਹਨਤ ਕਰਨਗੇ ਤਾਂ ਹੋ ਸਕਦਾ ਕਿ ਟੱਕਰ 'ਚ ਘੱਟੋ ਘੱਟ ਆਮੋ ਸਾਹਮਣੇ ਆ ਜਾਣ।
ਜੀ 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 ਹਾਂ, ਬਿਲਕੁਲ ਹੋ ਸਕਦਾ ਜੀ।
ਬਾਕੀ ਇਹ ਅਗਾਂਹ ਦੇ ਆ। ਹੁਣ ਦੇਖੋ ਗੱਲ ਕੀ ਹੁੰਦੀ ਹੈ, ਜਦੋਂ ਹੁਣ ਸਾਰੇ ਆ ਗਏ ਨਾ ਉੱਥੇ, ਮਤਲਬ ਕਿ ਮੈਦਾਨ 'ਚ ਆ ਗਏ, ਅਕਾਲੀ ਆ ਗਏ, ਸਾਰੇ ਤਕਰੀਬਨ ਆ ਗਏ ਹੁਣ ਹਨਾ।
ਜੀ।
ਫਿਰ ਇੱਕ ਸਰਵੇ ਹੁੰਦਾ ਜਿਹੜਾ ਮਤਲਬ ਕਿ ਜਦੋਂ ਉਮੀਦਵਾਰ ਆ ਜਾਂਦੇ, ਜਦੋਂ ਕੰਪੇਨ 'ਚ ਚਲੇ ਜਾਂਦੇ ਆ, ਰਿਪੋਰਟਾਂ ਜਦੋਂ ਉਦੋਂ ਬਣਦੀਆਂ ਨਾ ਜਿਹੜੀਆਂ ਹੁਣ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ, ਕੰਪੇਨ ਭਖ ਜਾਏਗਾ ਪੂਰਾ, ਉਸ ਵੇਲੇ ਪਤਾ ਲੱਗਦਾ ਹੁੰਦਾ ਹੈ ਕਿ ਯਥਾ ਸਥਿਤੀ ਕੀ ਹੈ ਯਾਰ, ਅਸਲ ਦੇ ਵਿੱਚ ਸਥਿਤੀ ਕੀ ਹੈ, ਕਿ ਬਈ ਕੌਣ ਅੱਗੇ ਜਾ ਰਿਹਾ, ਕੌਣ ਪਿੱਛੇ ਜਾ ਰਿਹਾ।
ਜੀ
ਬਾਕੀ ਤਾਂ ਤੁੱਕੇ ਆ, ਵੈਸੇ ਵਧੀਆ ਹੁੰਦਾ, ਰੋਮਾਂਚ ਹੁੰਦਾ ਇਹਦੇ 'ਚ ਵੀ, ਕੋਈ ਆਪਣਾ ਓਪੀਨੀਅਨ ਦੱਸਦਾ, ਕੋਈ ਆਪਣਾ ਓਪੀਨੀਅਨ ਦੱਸਦਾ ਕਿ ਕੌਣ ਅੱਗੇ ਹੈ, ਕੌਣ ਪਿੱਛੇ ਹੈ।
ਜੀ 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 ਗੱਲ ਬਿਲਕੁਲ ਠੀਕ ਆ ਜੀ। ਉੱਪਰਲੇ ਪਾਸੇ ਇੱਕ ਵੀਰ ਆ ਖੁਸ਼ ਢਿੱਲੋਂ, ਕਹਿੰਦੇ ਕਿ ਨਵਜੋਤ ਸਿੱਧੂ ਨੇ ਇਹ ਕਹਿੰਦੇ ਕਿ ਬਾਈ ਪ੍ਰਿਯੰਕਾ ਗਾਂਧੀ ਨੂੰ ਕਹਿ ਕੇ ਵੜਿੰਗ ਵਾਲਾ ਕੰਮ ਕਰਾਇਆ ਜੀ। ਕਹਿੰਦੇ ਕਿ ਵੀ ਵੜਿੰਗ ਸਾਹਿਬ ਨੂੰ ਇੱਥੇ ਤਾਰੋ ਮੈਦਾਨ ਦੇ ਵਿੱਚ, ਕਹਿੰਦੇ ਕਿ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਨੇ ਆਖਿਆ, ਕਹਿੰਦੇ ਕਿ ਪਤਾ ਨਹੀਂ ਆਪਣੇ ਕੋਲੇ ਤਾਂ ਹੁਣ ਇਹ ਤਾਂ ਇਹਨਾਂ ਦੀਆਂ ਕਮੈਂਟ ਹੀ ਹੈ
ਕਿੰਨਾ ਕਿਹਾ? ਕੋਈ ਪਤਾ ਨਹੀਂ ਜੀ, ਨਵਜੋਤ ਸਿੱਧੂ ਨੇ ਕਿਹਾ ਕਿ ਕਿਹਨੇ ਕਿਹਾ, ਜਿਹਨੇ ਵੀ ਕਿਹਾ ਬਈ ਇੱਕ ਵਾਰੀ ਤਾਂ ਕਹਿ ਲਓ ਕਿ raja warring, ਦੇਖੋ raja warring ਆਪਣੇ ਉੱਤੇ ਜਿਹੜੇ ਇਲਜ਼ਾਮ ਲੱਗਦੇ ਨਾ ਸਿਰਫ ਉਹਨਾਂ ਨਾਲ ਦੋ ਚਾਰ ਹੋਣਗੇ, ਦੂਸਰੇ ਪਾਸੇ ਧੜੇਬੰਦੀ, ਫਿਰ ਸਾਰਾ ਕੰਪੇਨ ਦੇਖਣਾ ਤੇ ਉਸ ਤੋਂ ਬਾਅਦ ਆਪਣਾ ਜਿਹੜਾ ਉਹਨਾਂ ਦਾ ਕਹਿ ਲਓ ਕਿ ਇੱਕ ਬਹੁਤ ਫਸਵੀਂ ਟੱਕਰ ਚੋਂ ਡਿੰਪੀ ਢਿੱਲੋਂ ਤੋਂ ਜਿੱਤ ਗਏ ਸਨ ਗਿੱਦੜ ਵਿੱਚੋਂ। ਵੈਸੇ ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਅਣਕਿਆਸੀ ਜਿੱਤ ਸੀਗੀ ਮਾਨ ਸਾਹਿਬ ਐਤਕੀ, ਕਿਉਂਕਿ ਡਿੰਪੀ ਦਾ ਪਲੜਾ ਬਹੁਤ ਭਾਰੀ ਨਜ਼ਰ ਆ ਰਿਹਾ ਸੀਗਾ, ਡਾਮਾਡੋਲ ਸੀ ਬਿਲਕੁਲ।
ਜੀ। ਹਾਂਜੀ, ਐਤਕੀ ਲੱਗਦਾ ਸੀ, ਐਤਕੀ ਤਾਂ ਡਾਵਾਂਡੋਲ ਸੀ ਕੰਮ, ਸ਼ਹਿਰ ਬਚਾ ਗਿਆ ਕਹਿੰਦੇ।
ਤੇ ਉਹੀ ਗੱਲ ਹੈ ਨਾ ਕਿ ਇੱਕ ਮਸਾਂ ਚੋਣ ਤੁਸੀਂ ਜਿੱਤੀ ਹੈ, ਇੱਕ ਤੁਸੀਂ ਪਹਿਲਾਂ ਐਮਪੀ ਦਾ ਇਲੈਕਸ਼ਨ ਹਾਰ ਚੁੱਕੇ ਹੋ, ਇੱਕ ਫਸਵੀਂ ਟੱਕਰ 'ਚ ਜਿੱਤੇ ਹੋ, ਤਾਂ ਇੱਕ ਉੱਤੋਂ ਫੇਰ ਇਲੈਕਸ਼ਨ ਲੜਨਾ ਬਹੁਤ ਔਖਾ ਹੈ।
ਫਿਰ ਤਾਂ ਵੜਿੰਗ ਸਾਹਿਬ ਇਹ ਕਹਿਣਗੇ ਮੇਰੇ ਮੱਥੇ 'ਚ ਐਮਪੀ ਵਾਲੀ ਲਕੀਰ ਹੀ ਨਹੀਂ ਹੈਗੀ, ਹੋਰ ਸੀਟ ਹੀ ਨਹੀਂ ਹੈਗੀ ਬਸ।
ਨਹੀਂ ਨਹੀਂ, ਉਹ ਤੇ ਹੁਣ ਦੇਖੋ ਸਮਾਂ ਹੀ ਦੱਸੇਗਾ, ਮੈਂ ਤੇ ਕੁਝ ਨਹੀਂ ਕਹੂੰਗਾ।
ਸਮਾਂ ਦੱਸੇਗਾ ਜੀ। ਜੀ ਜੀ ਜੀ
ਬਹੁਤ ਔਖਾ ਹੈ ਹਾਲ ਦੇ ਸਮੇਂ 'ਚ ਕਹਿਣਾ ਕਿ ਹਾਲੇ ਉਹਨਾਂ ਦਾ ਟਿਕਟ ਜਿਹੜਾ ਐਲਾਨਿਆ ਗਿਆ ਤੇ ਆਪਾਂ ਉਹਨਾਂ ਦੀ ਜਿੱਤ ਹਾਰ ਸੁਨਿਸ਼ਚਿਤ ਕਰ ਦਈਏ, ਕੁਝ ਨਹੀਂ ਕਿਹਾ ਜਾ ਸਕਦਾ।
ਜੀ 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 ਪਰ ਮੈਂ ਇੱਕ ਚੀਜ਼ ਹੋਰ ਦੇਖੀ ਮਿੰਟੂ ਜੀ, ਕਿ ਜਿਸ ਤਰ੍ਹਾਂ ਦੇ ਨਾਲ ਬਿੱਟੂ ਸਾਹਿਬ ਬੋਲ ਰਹੇ ਸੀਗੇ, ਉਹ ਕਹਿੰਦੇ ਸੀ ਕਿ ਵੜਿੰਗ ਸਾਹਿਬ ਇੱਥੇ ਛੁੱਟੀਆਂ ਕੱਟਣ ਆ ਰਹੇ ਆ, ਪਰ ਉਹਨਾਂ ਨੇ ਵੜਿੰਗ ਸਾਹਿਬ ਦੇ ਉੱਪਰ ਜ਼ਿਆਦਾ ਨਿਸ਼ਾਨੀ ਲਾਈ ਕਾਂਗਰਸ ਬਾਰੇ, ਕਹਿੰਦੇ ਕਿ ਲੋਕਲ ਨਹੀਂ ਮਿਲਿਆ। ਮਤਲਬ ਇਹ ਕਿ ਵੀ ਉਹ ਮੰਨਦੇ ਤਾਂ ਹੈਗੇ ਅੰਦਰੋਂ ਅੰਦਰੀ ਕਿਤੇ ਨਾ ਕਿਤੇ ਕਿ ਵੜਿੰਗ ਸਾਹਿਬ ਹੈ ਟੱਕਰ ਦੇ ਵਿੱਚ ਹੈਗੇ ਆ, ਮਤਲਬ ਮਜ਼ਬੂਤ ਨੇ ਕੈਂਡੀਡੇਟ ਤਾਂ।
ਦੇਖੋ ਗੱਲ ਇਹ ਆ ਕਿ ਇੱਕ ਵੱਡਾ ਚਿਹਰਾ ਹੈ ਕਾਂਗਰਸ ਦਾ, ਪ੍ਰਧਾਨ ਆਲਵੇਸ ਵੱਡਾ ਚਿਹਰਾ ਹੁੰਦਾ ਹੈ।
ਜੀ ਜੀ
ਜੇ ਕਿਸੇ ਹੋਰ ਨੂੰ ਘੱਲਦੇ ਬਾਰੀ ਨੂੰ, ਇੱਕ ਤੇ ਇਹ ਸੀ ਕਿ ਇਹਨਾਂ ਨੇ ਆਪਸ ਦੇ ਵਿੱਚ ਪਾਟ ਜਾਣਾ ਸੀਗਾ, ਉਸ ਸੂਰਤ ਦੇ ਵਿੱਚ ਅਸ਼ੋਕ ਪ੍ਰਾਸ਼ਰ ਪੱਪੀ ਨੇ ਬਹੁਤ ਬਹੁਤ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅੱਗੇ ਨਿਕਲ ਜਾਣਾ ਸੀਗਾ।
ਸੋ ਇਸ ਕਰਕੇ ਸਾਰੀਆਂ ਚੀਜ਼ਾਂ ਸੋਚੀਆਂ ਗਈਆਂ ਕਿ ਰਵਨੀਤ ਬਿੱਟੂ ਵੀ ਹੈ ਜਿਹੜਾ, ਉਹਨੂੰ ਵੀ ਸੰਭਾਲੀਏ, ਸੁੱਖ ਨਾਲ ਉਹਨੂੰ ਵੀ ਸੰਭਾਲਣਾ ਪੈਣਾ ਤੇ ਦੂਜਿਆਂ ਨੂੰ ਵੀ ਕਿਤੇ ਨਾ ਕਿਤੇ ਕਾਟ ਲਾਈਏ।
ਜੀ ਬਿਲਕੁਲ, ਗੱਲ ਤੁਹਾਡੀ ਠੀਕ ਆ ਜੀ। ਇੱਧਰਲੇ ਪਾਸਿਓਂ ਹਰਪ੍ਰੀਤ ਜੀ ਕਹਿੰਦੇ ਪਏ ਆ ਕਿ ਇੱਧਰੋਂ ਜੀਤ ਮਹਿੰਦਰ ਨੂੰ ਵੀ ਬਦਲਣ ਦੀ ਚਰਚਾ ਚੱਲਦੀ ਪਈ ਹੈ ਬਠਿੰਡੇ ਤੋਂ, ਕਹਿੰਦੇ ਕਿ ਬਲਕੌਰ ਸਿੰਘ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਜੀ, ਸੁਣਿਆ ਮੀਟਿੰਗ ਚੱਲ ਰਹੀ ਹੈ ਬਾਈ। ਚਲੋ ਕੋਈ ਗੱਲ ਨਹੀਂ, ਜੇ ਮੀਟਿੰਗ ਚੱਲਦੀ ਆਪਾਂ ਨੂੰ ਮੀਟਿੰਗ ਤੋਂ ਬਾਹਰ ਜਦੋਂ ਕੁਝ ਬਾਹਰ ਨਿਕਲੂਗਾ ਫਿਰ ਹੀ ਪਤਾ ਲੱਗੂਗਾ।
ਹਾਂਜੀ, ਆਪਾਂ ਬਹੁਤ ਖਬਰਾਂ ਕਰ ਲਈਆਂ ਨੇ ਇਹਦੇ ਤੇ, ਪਹਿਲਾਂ ਬਹੁਤ ਗੱਲਾਂ ਕੀਤੀਆਂ, ਤਾਂ ਗੱਲ ਉੱਥੇ ਜੇ ਆ ਕੇ ਢੁੱਕਦੀ ਆ ਕਿ ਚਰਚਾ ਜਿਹੜੀ ਸੀਗੀ ਉਹ ਝੂਠੀ ਨਹੀਂ ਸੀਗੀ, ਸਭ ਕੁਝ ਚੱਲ ਰਿਹਾ ਸੀਗਾ ਤੈਅ ਸਕੀਮ ਦੇ ਮੁਤਾਬਕ, ਵਿਉਂਤ ਦੇ ਮੁਤਾਬਕ, ਕਿ ਉਹ ਹਕੀਕਤ ਦੇ ਵਿੱਚ ਸਾਰੀਆਂ ਚੀਜ਼ਾਂ ਬਦਲਦੀਆਂ।
ਤੇ ਹਾਂ
ਤਾਂ ਥੋੜਾ ਇੰਤਜ਼ਾਰ ਕਰ ਲਈਏ ਆਪਾਂ, ਮੀਟਿੰਗਾਂ ਵਗੈਰਾ ਕਰ ਰਹੇ ਆ।
ਜੀ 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 ਇੱਧਰੋਂ ਰਣਜੀਤ ਤੂਰ ਜੀ ਕਹਿੰਦੇ ਕਿ ਪ੍ਰਤਾਪ ਬਾਜਵਾ ਨੇ ਸੁੱਖ ਦਾ ਸਾਹ ਲਿਆ ਜੀ, ਕਹਿੰਦੇ ਕਿ ਬਾਈ ਬਲਵਿੰਦਰ ਜੀ ਕਹਿੰਦੇ ਪਏ ਆ, ਕਹਿੰਦੇ ਕਿ ਬਾਈ ਇਹ ਕਹਿੰਦੇ ਪਏ ਨੇ, ਕਹਿੰਦੇ ਹੋ ਸਕਦਾ raja warring ਆਪ ਦੀ ਮਦਦ ਬਠਿੰਡਾ 'ਚ ਕਰੇ ਤੇ ਆਪ ਲੁਧਿਆਣੇ ਦੇ ਵਿੱਚ ਕਰੇ ਜੀ, ਉਹਨਾਂ ਦੀ ਮਦਦ ਰਾਜੇ ਦੀ ਮਦਦ ਕਰੇ ਬਾਈ। ਚਲੋ ਬਾਈ ਤੁਸੀਂ ਆਜ਼ਾਦ ਹੋ, ਜੋ ਮਰਜ਼ੀ ਤੁਸੀਂ।
ਇਹ ਬਾਈ ਹਾਂਜੀ, ਇਹ ਹੋ ਸਕਦਾ। ਮੈਂ ਤੁਹਾਨੂੰ ਦੱਸਿਆ ਕਿ ਇਹ ਇਲੈਕਸ਼ਨਾਂ 'ਚ ਹੁੰਦਾ, ਇਹ ਅਸਲੀਅਤ ਹੈ ਮਾਨ ਸਾਹਿਬ, ਇਹ ਪੋਲਿਟਿਕਸ ਦਾ ਇੱਕ ਰੂਪ ਹੈ, ਪਰ ਉਹ ਕਿੱਥੇ ਹੈ ਕਿੱਥੇ ਨਹੀਂ ਹੈ ਉਹ ਆਪਾਂ ਨਹੀਂ ਕਹਿ ਸਕਦੇ, ਪਰ ਇਹ ਪੋਲਿਟਿਕਸ ਦੇ ਵਿੱਚ ਹੁੰਦਾ ਹੈ।
ਜੀ।
ਪੋਲਿਟਿਕਸ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਕਾਂਗਰਸ ਦੇ ਵਿੱਚ ਤੇ ਆਮ ਹੀ ਹੈ ਕਿ ਬਹੁਤ ਸਾਰੇ ਲੀਡਰ ਦੋਸ਼ ਲਾਉਂਦੇ ਕਿ ਮੈਨੂੰ ਆਪਣਿਆਂ ਨੇ ਰਾਹ ਦਿੱਤਾ। ਤੁਹਾਨੂੰ ਪਤਾ ਸੋਨੂ ਸੂਦ ਦੀ ਖੁਦ ਭੈਣ ਨੇ ਵੀ ਇਹੀ ਦੋਸ਼ ਲਾਏ ਸੀ, ਮਾਲਵਿਕਾ ਸੂਦ।
ਹਾਂਜੀ ਹਾਂਜੀ ਜੀ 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 ਚੇਤਨ ਮਾਨ ਜੀ ਧੰਨਵਾਦ ਸੀ ਕੰਟਰੀਬਿਊਟ ਕੀਤੇ। ਸਤਿ ਸ੍ਰੀ ਅਕਾਲ ਜੀ। ਹੁਣ ਰਾਜੇ ਦਾ ਕੀ ਬਣੂ ਬਾਈ, ਦੱਸ ਹੀ ਦਿੱਤਾ ਆਲਮੋਸਟ ਮੇਰੇ ਖਿਆਲ ਨਾਲ ਕੀ ਬਣੂਗਾ। ਪਰਮਜੀਤ ਜੀ ਕਹਿੰਦੇ ਪਏ ਸਿਮਰਜੀਤ ਬੈਂਸ ਹੋਰੀ ਜੇ ਸ਼ਾਮਲ ਹੋ ਜਾਣ ਕਾਂਗਰਸ ਦੇ ਵਿੱਚ ਤਾਂ ਰਾਜੇ ਨੂੰ ਸਮਰਥਨ ਦੇ ਦੇਣਗੇ ਜੀ, ਕਹਿੰਦੇ ਕਿ ਬਾਈ। ਤੇ ਚਲੋ
ਨਹੀਂ, ਪਰ ਉਹ ਤੇ ਆਪ ਲੜਨ ਨੂੰ ਫਿਰਦੇ ਆ ਨਾ ਕਿ ਅਸੀਂ ਲੜੀਏ ਇਲੈਕਸ਼ਨ, ਤਾਂ ਉਹਨਾਂ ਦੇ ਕੋਲ ਆਪਸ਼ਨ ਤੇ ਇਹੋ ਬਚਦਾ ਹੁਣ ਕਿ ਜਾਂ ਤਾਂ ਆਜ਼ਾਦ ਲੜਨ ਜਾਂ ਆਪਦੀ ਪਾਰਟੀ ਵੱਲੋਂ ਲੜਨ, ਹੋਰ ਤਾਂ ਸਾਰੇ ਪੱਤੇ ਖੁੱਲ ਗਏ ਹੁਣ।
ਜੀ ਜੀ, ਇਹ ਇਹ ਵੀ ਗੱਲ ਠੀਕ ਹੈ ਜੀ ਜੀ ਜੀ।